ਸੇਵੀਆਂ ਖਵਾਈ।
ਸੇਵੀਆਂ ਤਾਂ ਹੀ ਖਵਾਵਾਂਗੇ ਜੇ ਲੈਣਗੀ ਮੈਨੂੰ ਸੇਵੀਆਂ ਦੇਂਗੀ ਤੇ।
ਸੇਵੀਆਂ ਤੁਹਾਡੇ ਕੋਲ ਹੈਗੀਆਂ ਨੇ, ਜੰਦਰੀ ਦੀਆਂ ਵੱਟੀਆਂ ਕਿਹੜੀਆਂ ਪਰ ਵਟਾਈਆਂ ਸਨ।
ਅਸੀਂ ਐਵੇਂ ਦਈਏ?
ਨਾ।
ਐਤਕੀ ਤੇਰੇ ਭਾਈ ਨਹੀਂ ਆਇਆ।
ਇਹ ਸੇਵੀਆਂ ਵੱਟਣੀਆਂ
ਨਹੀਂ, ਵੇਖਾਂਗੇ ਨਾ ਕਿਵੇਂ ਦੀਆਂ ਬਣਾਉਣੀ ਹੈ।
ਹਾਂ, ਚਾਚੀ ਆਂਦੇ ਨਾ ਸਵਾਦ ਬੜੀਆਂ ਬਣਾਉਂਦੀ ਹੈ।
ਤੁਸੀਂ ਤਾਂ ਪੰਜ ਜਣੀਆਂ।
ਚਾਚੀ ਆਲੂ ਦੇ ਪਰੌਂਠੇ ਵਧੀਆ ਬਣਾਉਂਦੀ ਹੈ।
ਆਲੂ ਵਾਲੇ ਪਰੌਂਠੇ ਖਵਾ ਦੇ ਤੁਹਾਨੂੰ।
ਨਹੀਂ, ਸੇਵੀਆਂ ਬਹੁਤ ਸਵਾਦ।
ਅਸੀਂ ਆਲੂ ਵੀ
ਕੱਲ੍ਹ ਨੂੰ ਆਲੂ ਇੱਕ ਇੱਕ ਲੈ ਆਵਾਂਗੇ ਸਾਰੇ ਜਣੇ।
ਨਹੀਂ, ਆਲੂ
ਨਹੀਂ, ਦੋ ਦੋ ਹੋਣ।
ਦੋ ਦੋ ਆਲੂ ਲੈ ਆਵਾਂਗੇ।
ਆਲੂ ਵੀ ਉਬਾਲ ਕੇ ਦੇ ਦਾਂਗੇ ਅਸੀਂ ਤੈਨੂੰ।
ਚੱਲ ਠੀਕ ਹੈ ਫਿਰ।
ਚੱਲ ਕੱਲ ਨੂੰ ਬਣਾਈ ਆਲੂ ਵਾਲੇ ਪਰੌਂਠੇ।
ਬਣਾ ਦਿਆਂਗੇ, ਮੈਂ ਇੱਧਰ ਆਣ ਕੇ ਬਣਾ ਦਿਆਂਗੀ।
ਨਾਲ ਦਹੀਂ ਵੀ।
ਆ ਜੀ।
ਸਾਰਾ ਕੁਝ ਆਪੇ ਬਣਾਓ।
ਦਹੀਂ ਪੱਪੂ ਲੈ ਆਵੇਗਾ ਸਵੇਰੇ।
ਨਹੀਂ, ਫਿਰ ਸਵੇਰੇ ਭਿੰਡੀਆਂ ਵੇਚਣ
ਨਹੀਂ, ਦਹੀਂ ਪੱਪੂ ਲੈ ਆਵੇਗਾ। ਆਲੂ ਅਸੀਂ ਲਿਆ ਕੇ ਘਰਾਂ ਚੋਂ ਉਬਾਲ ਕੇ।
ਇਹਨੇ ਉੱਲੀ ਦੀ ਮਾਰੀ ਨੇ ਕੀ ਕਰਨਾ ਈ?
ਕਿੰਨੇ?
ਆਹ ਰਾਜ ਨੇ।
ਅਸੀਂ ਖਾਵਾਂਗੇ, ਤੁਸੀਂ ਪਕਾਇਓ ਜੇ।
ਹਾਂ, ਚਾਚੀ ਸਾਡੀ ਪਕਾ ਕੇ ਸਾਨੂੰ ਖਵਾਏਗੀ।
ਨਹੀਂ, ਆਂਦੀ ਸੇਵੀਆਂ ਖਾਓ। ਸੇਵੀਆਂ ਵੱਟਣੀਆਂ ਸੌਖੀਆਂ, ਇੱਕ ਇੱਕ ਕਰਕੇ ਸੇਵੀਂ ਬਣਦੀ ਹੈ।
ਨਹੀਂ, ਜਿੰਦਰੀ ਵਾਲੀਆਂ ਆਖਿਆ।
ਜਿੰਦਰੀ ਵਾਲਾ ਵੀ 30 ਰੁਪਏ ਲੈਂਦਾ ਵਟਾਈ।
ਟੈਂਠਲ ਮਿਲਦੀ 300 ਰੁਪਏ ਕਿਲੋ।
ਚੱਲ ਇਹ ਵਧੀਆ ਨਾ ਫਿਰ, ਉਹ ਸੇਵੀਆਂ ਵੀ ਸੋਹਣੀਆਂ ਹੁੰਦੀਆਂ ਫਿਰ।
ਸਾਡੀਆਂ ਕਿਹੜਾ ਮਾੜੀਆਂ ਨੇ, ਸਾਡੀਆਂ ਵੀ ਸੋਹਣੀਆਂ ਨੇ।
ਚਾਚੀ ਦੀਆਂ ਸੇਵੀਆਂ ਮੋਟੀਆਂ ਨੇ।
ਮੋਟੀਆਂ ਨੇ, ਕੁੰਡੀਆਂ ਨੇ।
ਆ ਜਿਆਦਾ।
ਮੇਰੀਆਂ ਲੰਬੀਆਂ ਨੇ। ਇਹ ਲੰਬੀਆਂ ਨੇ। ਪਹਿਲਾਂ ਇਸ ਤਰ੍ਹਾਂ ਇਕੱਠੀਆਂ ਹੋ ਕੇ ਬਹਿੰਦੀਆਂ ਹੁੰਦੀਆਂ।
ਵੇਖ।
ਚੰਗੇਰਾਂ ਬਣਾਉਣੀਆਂ ਕਰਨੀਆਂ।
ਪਹਿਲੇ ਜ਼ਮਾਨੇ 'ਚ ਉਹ ਪਹਿਲੇ ਜ਼ਮਾਨੇ 'ਚ ਵੱਟਦੀਆਂ ਸੀ ਤੇ ਹੁਣ ਤੇ
ਚੰਗੇਰਾਂ ਬਣਾਉਣੀਆਂ ਕਰਨੀਆਂ।
ਕਢਾਈ ਕਰਨੀ।
ਕਢਾਈ ਕੱਢਣੀ ਕਰਨੀ। ਹੁਣ ਫੇਰ ਚੱਲ ਪਏ ਸੂਟ।
ਹਾਂ, ਸੂਟ ਕੱਢਦੀਆਂ ਨੇ।
ਹੁਣ ਸੂਟ ਉਹ ਆਏ ਨੇ ਦੂਜੀ ਫੁਲਕਾਰੀ।
ਕਿਹੜੇ ਕਢਾਈ ਗਾਈ? ਫੁਲਕਾਰੀ।